ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਐਨ ਐਸ ਮੈਮੋਰੀਅਲ ਸੀਨੀਅਰ ਸੈਕੰਡਰੀ school ਦੇ ਵਿਹੜੇ ਵਿੱਚ ਧੀਆਂ ਦੀ ਲੋਹੜੀ ਦਾ ਪ੍ਰੋਗਰਾਮ ਬਣਾਇਆ ਮਨਾਇਆ ਗਿਆ ਹੈ। ਨਿਰਵਾਨ ਚੈਰੀਟੇਬਲ ਫਾਊਂਡੇ ਫਾਊਂਡੇਸ਼ਨ ਅ, ਸੰਸਥਾ ਦੇ ਵੱਲੋਂ ਇਹ ਪ੍ਰੋਗਰਾਮ ਕੀਤਾ ਗਿਆ। ਪ੍ਰੋਗਰਾਮ ਵਿੱਚ ਇੱਕ ਸੌ ਇੱਕ ਜਿਹੜੀਆਂ ਛੋਟੀਆਂ ਬੱਚੀਆਂ, ਨਵ ਜੰਮੀਆਂ ਬੱਚੀਆਂ ਦਾ ਸਨਮਾਨ ਕੀਤਾ ਗਿਆ। ਧੀਆਂ ਜਿਹੜੀਆਂ ਸਾਡੇ ਸਮਾਜ ਦੀ ਰੌਣਕ ਹੈ ਤੇ ਹਰ ਫੀਲਡ ਦੇ ਵਿੱਚ ਅ, ਜਿਹੜਾ ਧੀਆਂ ਦਾ ਖਾਸ ਰੋਲ ਹੈ, ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਸਾਡੇ ਸਮਾਜ ਦੇ ਵਿੱਚ ਜਿਹੜੀਆਂ ਧੀਆਂ ਨੇ ਜਿਉਂਦੀਆਂ ਵਸਦੀਆਂ ਰਹਿਣ, ਖੁਸ਼ ਰਹਿਣ ਔਰ ਧੀਆਂ ਜਿਹੜੀਆਂ ਹੈਗੀਆਂ ਇਹ ਵਿਹੜੇ ਦੀ ਰੌਣਕ ਨੇ। ਤਾਂ ਪ੍ਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਜਿਹੜੀਆਂ ਧੀਆਂ ਦੇ ਲਈ ਇਹ ਰ- ਰੌਣਕ ਅਸੀਂ ਆਪਣੇ ਵਿਹੜੇ ਦੇ ਵਿੱਚ ਲਾਈ ਹੈ ਐਨ ਐਸ ਮੈਮੋਰੀਅਲ ਸਕੂਲ ਦੇ ਵਿਹੜੇ ਵਿੱਚ, ਇਸੇ ਤਰ੍ਹਾਂ ਹਰ ਸਾਲ ਇਹ ਪ੍ਰੋਗਰਾਮ ਮਨਾਇਆ ਜਾਵੇ ਤੇ ਵੱਧ ਤੋਂ ਵੱਧ ਇਲਾਕੇ ਦੀਆਂ ਧੀਆਂ ਦਾ ਸਤਿਕਾਰ ਕੀਤਾ ਜਾਵੇ। ਅੱਜ ਸਾਡੇ ਇਲਾਕੇ ਦੀਆਂ ਬਹੁਤ ਹੋਣਹਾਰ ਜਿਹੜੀਆਂ ਬੇਟੀਆਂ ਨੇ, ਉਹਨਾਂ ਦਾ ਵੀ ਅਸੀਂ ਸਨਮਾਨ ਕੀਤਾ ਤਾਂ ਕਿ ਬੇਟੀਆਂ ਨੂੰ ਹੋਰ ਹੌਸਲਾ ਅਫਜ਼ਾਈ ਮਿਲੇ ਤੇ ਉਹ ਸਮਾਜ ਦੇ ਹਰ ਖੇਤਰ ਦੇ ਵਿੱਚ ਅੱਗੇ ਆਉਣ। ਤੇ ਇਹ ਬਾਕੀ ਹੀ ਸਾਡਾ ਜਿਹੜੀ ਸਾਡੇ ਸਕੂਲ ਦੀ ਮੈਨੇਜਮੈਂਟ ਕਮੇਟੀ ਨੇ, ਇਲਾਕਾ ਨਿਵਾਸੀਆਂ ਨੇ ਵੱਧ ਚੜ੍ਹ ਕੇ ਧੀਆਂ ਦੇ ਇਸ ਸਨਮਾਨ ਦੇ ਵਿੱਚ ਸਾਡਾ ਸਾਥ ਦਿੱਤਾ। ਤਾਂ ਮੈਂ ਇੱਕ ਵਾਰੀ ਫਿਰ ਤੋਂ ਦਿਲੋਂ ਖੁਸ਼ੀ ਮਹਿਸੂਸ ਕਰਦੀ ਹਾਂ ਕਿ ਨਵ ਜੰਮੀਆਂ ਬੱਚੀਆਂ ਦਾ ਅਸੀਂ ਬਹੁਤ ਹੀ ਪਿਆਰ ਉਹਨਾਂ ਨੂੰ ਦਿੱਤਾ, ਸਾਡੀ ਸਕੂਲ ਮੈਨੇਜਮੈਂਟ ਮੈਨੇਜਮੈਂਟ ਕਮੇਟੀ ਨੇ ਔਰ ਮੇਰੇ ਸਾਰੇ ਅਧਿਆਪਕਾਂ ਨੇ। ਤਾਂ ਪ੍ਰਮਾਤਮਾ ਅੱਗੇ ਮੇਰੀ ਇਹੀ ਅਰਦਾਸ ਹੈ ਕਿ ਜਿਉਂਦੀਆਂ ਵਸਦੀਆਂ ਰਹਿਣ ਸਾਡੇ ਘਰ ਦੀਆਂ ਰੌਣਕਾਂ, ਸਾਡੀਆਂ ਧੀਆਂ। ਜਿੱਥੇ ਪੁੱਤਰ ਮ- ਮਿੱਠੜੇ ਮੇਵੇ ਆ, ਧੀਆਂ ਮਿਸ਼ਰੀ ਦੀਆਂ ਡਲੀਆਂ ਨੇ। ਪੁੱਤ ਸੁੱਖ ਦਿੰਦੇ ਆ, ਧੀਆਂ ਦੁੱਖ ਵੰਡਾਉਂਦੀਆਂ ਨੇ। ਤਾਂ ਧੀਆਂ ਲਈ ਮੇਰਾ ਬਹੁਤ ਬਹੁਤ ਪਿਆਰ ਤੇ ਅ, ਲੋਹੜੀ ਦੀਆਂ ਸਾਰਿਆਂ ਨੂੰ ਸ਼ੁਭ ਕਾਮਨਾਵਾਂ। ਜਿੱਥੇ ਵੀ ਮੇਰੇ ਪੰਜਾਬੀ ਤੇ ਅ, ਭੈਣ ਭਰਾ ਵਸਦੇ ਆ, ਸਾਰਿਆਂ ਨੂੰ ਲੋਹੜੀ ਦੀਆਂ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। Thank you.